ਲਓ ਜੀ, ਸ਼ਾਮ ਦਾ ਟਾਈਮ ਆ, ਆਥਣ ਕਹਿੰਦੇ ਜਿਹਨੂੰ, ਤੇ ਪਾਣੀ ਵਾਧੂ ਪਹਾੜਾਂ ਵਾਲਾ, ਤੱਤ ਖਣਿਜ ਸਾਰੇ ਰਲ ਰਲ ਆਉਂਦੇ ਆ, ਤੇ ਵਿੱਚ ਹੀ ਲੁਧਿਆਣੇ ਵਾਲੇ ਬੁੱਢੇ ਨਾਲੇ ਵਾਲਾ ਫੈਕਟਰੀਆਂ ਦਾ ਪਾਣੀ ਵੀ ਆਉਂਦਾ। ਮਰਦੇ ਆ ਕਿ ਬਚਦੇ ਆ, ਦੇਖੋ ਕੀ ਬਣਦਾ। ਤੇ ਆਹ ਨਜ਼ਾਰੇ ਆ 3630, ਤੇ ਉਧਰ ਪੁਰਾਣਾ ਖੰਡ ਪੁਰਾਣਾ ਕਹਿੰਦੇ ਆ ਉਹ। ਇੱਧਰ ਅੰਬ ਦਾ ਬੂਟਾ ਤੇ ਚੋਬਰ ਪੱਟਦੇ ਆ ਫੱਕ। ਓ ਤੇ ਜੋਤੇ ਵਰਗੇ ਆ ਗਏ, ਭੱਜ ਕੇ ਦੌੜ ਲਾਉਂਦੇ ਸੀ। ਇਧਰੋਂ ਗਏ ਆ ਪਹਿਲਾਂ ਉਧਰ ਸਿਰੇ ਤੇ, ਤੇ ਹੁਣ ਆ ਗਏ ਵਾਪਸ। ਆਹਾਂ ਐ ਨਹੀਂ ਕਰਨਾ, ਦੂਰ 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 ਦੂਰ। ਇਹ ਕਹਿੰਦਾ ਪਿੰਕਾ ਯਾਰ ਗਵਾਨਾ ਸੀ ਵੀ। ਇੱਕ ਬੰਦਾ ਖੇਤਾਂ 'ਚ ਭੱਜਦਾ ਹੁੰਦਾ, ਪਤਾ ਤੈਨੂੰ? ਹੈਂ? ਖੇਤਾਂ 'ਚ ਭੱਜਦਾ ਹੁੰਦਾ ਇੱਕ ਬੰਦਾ, ਐਕਸਰਸਾਈਜ਼ ਕਰਦਾ ਹੁੰਦਾ। ਉਹਦਾ ਨਾਮ ਪਤਾ ਕੀ ਆ? ਪਿੰਕਾ ਜਰਗ। ਉਹਦੇ ਕੋਲ ਨਿੱਕੇ ਨਿੱਕੇ ਜਵਾਕ ਆਉਂਦੇ ਹੁੰਦੇ ਖੇਡਣ।
MB40।
ਬੰਦੂਕ ਬਣ ਗਈ। ਸਾਹ ਚੜ੍ਹਦਾ?
ਦੇ।
ਛਾਤੀ ਫਟ ਕੇ ਬਾਹਰ ਆ ਰਹੀ ਹੈ।
MB40।
ਲੈ, ਬੰਦੂਕ ਬਣਾਤੀ ਇਹਨੇ ਓਏ, ਗੇਮਾਂ ਖੇਡ ਖੇਡ ਕੇ। ਇੱਧਰ ਆ ਜਾਓ। ਸਾਰਾ ਕੰਮ ਕਰਕੇ ਨਾ ਆਹ ਵੱਢਣੀ ਪੈਂਦੀ ਆ। ਤੇ ਉਦੋਂ ਉਹ ਕਹਾਵਤ ਬਣੀ ਸੀ ਵੀ ਹਲ ਛੱਡ ਕੇ ਚਰੀ ਨੂੰ ਜਾਣਾ, ਜੱਟ ਦੀ ਜੂਨ ਬੁਰੀ। ਆਹ ਦਿਨਾਂ ਦੇ ਵਿੱਚ ਸਾਹ ਆਉਣੋਂ ਹਟ ਜਾਂਦਾ ਜਦੋਂ, ਉਦੋਂ ਇਹ ਵੱਢਣੀ ਪੈਂਦੀ ਹੈ। ਹੈਂ? ਪਾਣੀ ਦੇ ਵਿੱਚ ਪੂਰੀ ਉਹ ਕਰਨੀ ਆ। ਨਹੀਂ, ਨਹੀਂ ਮਾਰਦੇ ਕਹਿ ਕੇ।
ਕੋਈ ਇਹ ਭੈਣਾ ਕਿਸੇ ਕੰਮ ਦਾ ਨਹੀਂ, ਉਹਨਾਂ ਨੂੰ ਐ ਹੁੰਦਾ।
ਆਪਾਂ ਸੰਭਾਲ ਕੇ ਰੱਖਦੇ ਹਾਂ, ਆਪਾਂ ਉਹ ਕੰਮ ਨਹੀਂ ਕਰਦੇ। ਮੋਬਾਈਲ ਦਾ ਜਾਨ ਹੈ ਮੇਰੀ। ਜੇ ਡਿੱਗ ਪਿਆ ਫਿਰ ਆਪਾਂ ਡਿੱਗ ਪਏ।
ਤੂੰ ਤਾਂ ਦੇਖਦਾ ਘੱਟ ਹੈ।
ਵਿਚਾਰ ਵੀ ਪੇਸ਼ ਕਰਨੇ ਨਾਲ।
ਯਾਰ ਪੇਸ਼ ਕਰੀ ਜਾ ਤੂੰ ਕੱਲਾ।
ਹੈਂ?
ਜਦੋਂ ਆਈ ਗਏ ਤਾਂ ਕਰੀ ਜਾਈਂ ਬਸ।
ਨਹੀਂ, ਇਹ ਕਹਿੰਦਾ ਸੀ।
ਮੈਂ ਤਾਂ ਤੈਨੂੰ ਆਏ ਮੈਂ ਪਟਾ ਦੇ ਫੱਕ ਬਾਈ ਦਿਨ ਕਰਾ ਦੇ ਮੱਤ।
ਫੱਕ ਦਾ ਪਟਾਨ ਦਾ ਮੈਂ ਵੀਡੀਓ ਬਣਾਈ ਜਾਂਦਾ।
ਚਲ ਵੀਡੀਓ ਬਣਾ ਲਾ।
ਫੱਕ ਪਟਾਉਣ ਦਾ ਇੱਥੇ।
ਆਹ ਮੂਹਰੇ ਜਾਂਦਾ ਯਾਰ।
ਆਪਣੇ ਕੋਲ ਹੁੰਦਾ।
ਹੈਂ? ਤੁਹਾਡੇ ਸਾਰਿਆਂ ਤੋਂ ਮੂਹਰੇ ਜਾਂਦਾ ਇਹ ਯਾਰ, ਇਹ ਪਾਂਤ ਵਿੱਚ ਇਧਰੋਂ। 2 ਫੁੱਟ ਦਾ ਫਰਕ ਹੈ ਤੇਰੇ ਨਾਲ ਵਾਲੇ ਤੋਂ। ਤੇ ਇੱਧਰ ਪਿੱਛੇ ਜਨਤਾ, ਇੱਧਰ ਪੰਜਾਬ ਸਿਆਂ ਵਾਲੇ, ਇਹ ਥੋੜਾ ਜਿਹਾ ਮੂਹਰੇ ਆ ਪਰ। ਜਿੰਦਰਾ, ਬੇਇੱਜ਼ਤੀ ਵਾਲਾ ਕੰਮ ਆ, ਜਾਂ ਪਿੱਛੇ ਰਹਿ ਗਿਆ ਤੂੰ।
ਨਾ ਜੀ, ਮੈਂ ਤਾਂ ਲਾ ਦੇ ਜੁਗਾੜ ਪੱਟ ਪੱਟ ਕੇ।
ਅੱਛਾ, ਉਧਰੋਂ ਮੋੜ ਲਿਆ ਤੂੰ। ਆਹ ਬਾਹਲਾ ਚਿੱਟਾ ਯਾਰ ਫੌਜੀ ਵਾਲਾ ਚੈਨਲ ਫੋਨ। ਸਾਫ ਵੀਡੀਓ ਬਾਹਲੀ ਦਿਖਾਉਂਦਾ ਇਹ।
ਧੋਤਾ ਹੁਣੀ ਮੈਂ ਪਾਣੀ ਚ ਧੋਲਾ ਤੇਰੇ ਇੱਕ।
ਹੂੰ।
ਧੋਤਾ ਮੈਂ।
ਇਹ ਭੈਣ ਦੇ ਖੁੱਲੇ ਦਿਲ ਨਾਲ ਲਿਆਂਦਾ ਹੈ, ਤੂੰ ਤੰਗ ਦਿਲ ਨਾਲ ਫੋਨ ਲਿਆਂਦਾ ਹੈ। ਫਰਕ ਤਾਂ ਹੋਊਗਾ ਹੀ।
ਆਉਣਗੇ ਬੰਦੇ ਬਥੇਰੇ, ਚੰਗਾ।
ਫਰਕ ਤਾਂ ਹੈਗਾ ਯਾਰ, ਮੈਂ ਵੱਧ ਪੈਸਿਆਂ ਦਾ।
ਬੰਦੇ ਆਉਣਗੇ, ਡਰ ਨਾ ਜਾਈਂ। ਬੰਦੇ ਪਾਣੀ ਡੇਗਦੇ ਆ।
ਤੜਕੇ 4 ਵਜੇ ਗੜਿਆਂ ਨੂੰ ਡਿੱਗਣੇ, ਪਲੇਟੀ ਤੇ ਗੱਡੀਆਂ ਜਾਂਦੀਆਂ।
1 ਘੰਟਾ ਲਾਈਵ ਕਰਨਾ ਆਪਾਂ ਲਗਾਤਾਰ।
ਬੰਦੀਆਂ ਸ਼ਕਲਾਂ ਦਿਖਾਈ ਜਾਂਦੇ ਸਾਡੀਆਂ।
ਉਹ ਤਾਂ ਬੜਾ ਸੋਹਣਾ ਦੀਂਹਦਾ।
ਇਹਦਾ ਹੋਣ ਲੱਗ ਗਿਆ ਰੀਕਨੈਕਟ।